ਤਾਂ ਗਰਮੀਆਂ 'ਚ ਯੂਜਲੀ ਕਿਹੜੀਆਂ ਬਿਮਾਰੀਆਂ ਜ਼ਿਆਦਾ ਫੈ ਅ, ਵੱਧ ਜਾਂਦੀਆਂ ਨੇ? ਤੇ ਜਿਵੇਂ ਹੁਣ ਪਹਿਲਾਂ ਤਾਂ ਹੁੰਦਾ ਕਿ ਐਕਸਟਰੀਮ ਹੀਟ ਕਾਰਨ ਹੁਣ ਡੀਹਾਈਡਰੇਸ਼ਨ ਵਗੈਰਾ ਜਾਂ ਇਹ ਸਾਰੇ ਹੀਟ ਵੇਵ ਵਾਲੇ ਚੀਜ਼ਾਂ ਆਉਣੀਆਂ ਸਟਾਰਟ ਹੋ ਜਾਂਦੀਆਂ। ਜਦ ਗਰਮੀ ਜ਼ਿਆਦਾ ਹੁੰਦੀ ਹੈ, ਬਾਡੀ ਜ਼ਿਆਦਾ ਕੰਮ ਕਰਦੀ ਹੈ ਆਪਣੇ ਆਪ ਨੂੰ ਠੰਡਾ ਰੱਖਣ ਲਈ, ਸ਼ੂਗਰ ਜ਼ਿਆਦਾ ਫਲਕਚੁਏਟ ਕਰਦੀ ਹੈ। ਸ਼ੂਗਰ ਦੇ ਪੇਸ਼ੈਂਟਸ ਨੂੰ ਵੀ ਬੜਾ ਧਿਆਨ ਰੱਖਣ ਦੀ ਲੋੜ ਆ। ਸਵੈਟਿੰਗ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਨੂੰ ਸਕਿਨ ਕੰਡੀਸ਼ਨਸ ਹੁੰਦੀਆਂ ਨੇ, ਐਗਜ਼ੀਮਾ ਹੋ ਗਿਆ, ਐਲਰਜੀ ਹੋ ਗਈ, ਉਹ ਵੀ ਵੱਧ ਜਾਂਦੀਆਂ ਨੇ। ਪਰਹੇਜ਼ ਤਾਂ ਜੀ ਸਭ ਤੋਂ ਵੱਡਾ ਪਰਹੇਜ਼ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਹੱਥ ਸਾਫ਼ ਰੱਖੋ ਆਲਵੇਜ਼, ਬਾਹਰ ਜਾਂਦੇ ਹੋ ਸੈਨੀਟਾਈਜ਼ ਕਰੋ, ਮਾਸਕ ਪਾਓ। ਸ਼ੂਗਰ ਵਾਲੇ ਪੇਸ਼ੈਂਟ ਗਰਮੀਆਂ 'ਚ ਜ਼ਿਆਦਾ ਅੰਦਰ ਰਹਿਣ, ਬਾਹਰ ਘੁੰਮਣ ਦੀ ਐਕਸਟਰੀਮ ਕੋਈ ਕੰਮ ਨਾ ਕਰਨ ਦੀ ਕੋਸ਼ਿਸ਼ ਕਰਨ ਬਾਹਰ ਜਾ ਕੇ ਇੰਨੀ ਗਰਮੀ 'ਚ। ਉਹਨੂੰ ਦਿਨ 'ਚ ਦੋ ਤੋਂ ਤਿੰਨ ਲੀਟਰ ਪਾਣੀ ਪੀਣਾ ਚਾਹੀਦਾ। ਦੋ ਤੋਂ ਤਿੰਨ ਲੀਟਰ ਮਤਲਬ ਇੱਕ ਗਲਾਸ ਦੋ ਸੌ ਐਮ ਐਲ ਦਾ ਹੁੰਦਾ, ਤਾਂ ਐਟਲੀਸਟ ਪੰਦਰਾਂ ਗਲਾਸ ਪੀਣੇ ਚਾਹੀਦੇ ਉਹਨੂੰ ਦਿਨ 'ਚ, ਤਾਂ ਬਾਡੀ ਪ੍ਰੋਪਰ ਡੀਹਾਈਡਰੇਟਡ ਰਹੇ ਹਾਈਡਰੇਟਡ ਰਹਿੰਦੀ ਹੈ। ਜਿਹਨੂੰ ਹੁਣ ਕੁਆਰੰਟਾਈਨ ਵਗੈਰਾ ਕਰ ਦਿੱਤਾ ਗਿਆ ਹੈ, ਤੇ ਉਹ ਤੋਂ ਬਾਅਦ ਇੰਨੇ ਕੇਸਿਸ ਉਸ ਤੋਂ ਬਾਅਦ ਰਿਪੋਰਟ ਨਹੀਂ ਹੋਇਆ। ਆਪਣੇ ਨਾਰਥ ਇੰਡੀਆ 'ਚ ਜਾਂ ਕਿਤੇ ਜਾਂ ਤਾਮਿਲਨਾਡੂ ਨੇ- ਨੇੜੇ ਤੇੜੇ ਸਟੇਟਸ ਵੀ ਨਹੀਂ ਹੋਏ, ਪਰ ਜਿੱਥੇ ਵੀ ਜਿਵੇਂ ਕੇਰਲਾ 'ਚ ਕੇਸਿਸ ਨੇ, ਮੋਸਟਲੀ ਆਹੀ ਕਿਹਾ ਜਾਂਦਾ ਵੀ ਘਰਾਂ 'ਚ ਰਹੋ, ਹੱਥ ਹੱਥ ਚੰਗੀ ਤਰ੍ਹਾਂ ਧੋਵੋ ਆਪਣਾ, ਬਾਹਰ ਕਿਸੇ ਨੂੰ ਮਿਲਦੇ ਹੋ ਜਾਂ ਕਰਦੇ ਹੋ ਤਾਂ ਐਟਲੀਸਟ ਥੋੜਾ ਦੋ ਫੁੱਟ ਦਾ ਡਿਸਟੈਂਸ ਰੱਖ ਕੇ ਮਿਲੋ। ਯੂਜਲੀ ਬੱਚਿਆਂ ਨੂੰ ਤੇ ਐਲਡਰਲੀ ਨੂੰ, ਤੇ ਜਿਨ੍ਹਾਂ ਨੂੰ ਕੋਈ ਕੋਮੋਰਬਿਡਿਟੀਜ਼ ਆ। ਕੋਮੋਰਬਿਡਿਟੀਜ਼ ਮਤਲਬ ਹਾਰਟ ਦੀ ਡਿਜ਼ੀਜ਼ ਆ, ਕਿਡਨੀ ਦੀ ਡਿਜ਼ੀਜ਼ ਆ ਜਾਂ ਕੋਈ ਹੋਰ ਡਿਜ਼ੀਜ਼। ਹੋਰ ਸੰਬੰਧੀ ਲੱਛਣ ਤਾਂ ਆਹੀ ਨੇ ਮੇਨਲੀ ਜੀ, ਖੰਘ, ਜ਼ੁਕਾਮ, ਗਲਾ ਖਰਾਬ ਹੋਣਾ, ਹੈਡੇਕ ਹੋਣਾ, ਆਪਣਾ ਬੁਖਾਰ ਆਣਾ, ਇਹ ਮੇਨ ਸਿੰਪਟਮਸ ਹੁੰਦੇ। ਤੇ ਆਪਣੇ ਘਰੇ ਜਦ ਵੀ ਤੁਸੀਂ ਬਾਹਰ ਆਉਂਦੇ ਹੋ, ਪਹਿਲਾਂ ਮੇਕ ਸ਼ੋਰ ਕਰੋ ਕਿ ਤੁਸੀਂ ਆਪਣੇ ਆਪ ਨੂੰ ਹ- ਸਾਫ਼ ਕਰ ਰਹੇ ਹੋ, ਕੱਪੜੇ ਵਗੈਰਾ ਸਾਈਡ ਕਰ ਰਹੇ ਹੋ, ਤੇ ਉਹ ਤੋਂ ਬਾਅਦ ਜਾ ਕੇ ਘਰੇ ਬੈੱਡ ਤੇ ਕਿਸੇ ਨੂੰ ਮਿਲੋ। ਸੁਰੱਖਿਅਤ ਰੱਖੋ, ਠੰਡ ਤੋਂ ਗਰਮੀਆਂ ਤੋਂ ਬਚੋ, ਪਾਣੀ ਪੂਰਾ ਰੱਜ ਕੇ ਪੀਓ, ਤੇ ਜੇ ਕਿਸੇ ਨੂੰ ਹਾਰਟ ਦੀ ਕੰਡੀਸ਼ਨ ਹੈ ਜਾਂ ਕੋਈ ਕੰਡੀਸ਼ਨ ਹੈ, ਉਹ ਆਪਣਾ ਖਾਸ ਕਰ ਜ਼ਿਆਦਾ ਧਿਆਨ ਰੱਖੇ।
ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਤੇ ਉੱਥੇ ਹੀ ਨਾਲ ਨਾਲ ਲੋਕ ਜਿਹੜੀ ਕੀ ਆ ਆਪਣੇ ਪ੍ਰੀਕਾਸ਼ਨਸ ਜ਼ਰੂਰ ਢੰਗ ਦੇ ਨਾਲ ਰੱਖਣ ਦੇ ਲਈ ਡਾਕਟਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਮੌਸਮ ਬਦਲ ਰਿਹਾ, ਜਦੋਂ ਮੌਸਮ ਦੇ ਨਾਲ ਨਾਲ ਅਸੀਂ ਪ੍ਰੀਕਾਸ਼ਨਸ ਕੀ ਰੱਖੀਏ। ਤੇ ਇੱਕ ਵਾਇਰਸ ਜਿਹੜੀ ਕੀ ਆ ਅ, ਆਇਆ ਵਾ, ਉਸ ਦਾ ਇੱਕ ਚਿੰਤਾ ਜ਼ਾਹਿਰ ਹੁੰਦੀ ਨਜ਼ਰ ਆ ਰਹੀ ਹੈ। ਲੋਕ ਉਸ ਤੋਂ ਕਿਸ ਤਰ੍ਹਾਂ ਪ੍ਰੀਕਾਸ਼ਨਸ ਰੱਖਣ, ਕੀ ਕੀ ਕਰਨ? ਮੇਰੇ ਨਾਲ ਇਸ ਵਕਤ ਡਾਕਟਰ ਸ਼ਿਵਮ ਨੇ, ਗੱਲਬਾਤ ਕਰ ਲੈਣਾ। ਸਰ, ਇੱਕ ਵਾਇਰਸ ਆਇਆ ਵਾ, ਨੀਪਾਹ ਵਾਇਰਸ, ਅ, ਤੇ ਨਾਲ ਨਾਲ ਮੌਸਮ ਵੀ ਬਦਲ ਰਿਹਾ ਵਾ, ਖਾਂਸੀ, ਬੁਖਾਰ, ਜ਼ੁਕਾਮ ਇਹ ਦੁਬਾਰਾ ਸ਼ੁਰੂ ਹੋ ਗਏ ਨੇ, ਗਰਮ ਸਰਦ ਹੋਣਾ, ਇਸ ਦੇ ਲਈ ਕੀ ਕੀ ਪ੍ਰੀਕਾਸ਼ਨ ਰੱਖਣੇ ਚਾਹੀਦੇ ਲੋਕਾਂ ਨੂੰ?
ਦੇਖੋ, ਬੇਸਿਕਲੀ ਹੁਣ ਠੰਡ ਖਤਮ ਹੋ ਰਹੀ ਹੈ, ਗਰਮੀਆਂ ਥੋੜ੍ਹੀਆਂ ਸ਼ੁਰੂ ਹੋ ਰਹੀਆਂ ਨੇ ਨਾ, ਤਾਂ ਗਰਮੀਆਂ 'ਚ ਯੂਜਲੀ ਕਿਹੜੀਆਂ ਬਿਮਾਰੀਆਂ ਜ਼ਿਆਦਾ ਫੈ ਅ, ਵੱਧ ਜਾਂਦੀਆਂ ਨੇ? ਤੇ ਜਿਵੇਂ ਹੁਣ ਪਹਿਲਾਂ ਤਾਂ ਹੁੰਦਾ ਕਿ ਐਕਸਟਰੀਮ ਹੀਟ ਕਾਰਨ ਹੁਣ ਡੀਹਾਈਡਰੇਸ਼ਨ ਵਗੈਰਾ ਜਾਂ ਇਹ ਸਾਰੇ ਹੀਟ ਵੇਵ ਵਾਲੇ ਚੀਜ਼ਾਂ ਆਉਣੀਆਂ ਸਟਾਰਟ ਹੋ ਜਾਂਦੀਆਂ। ਯੂਜਲੀ ਜਦ ਗਰਮੀ ਵੱਧ ਜਾਂਦੀ ਹੈ, ਸਵੈਟਿੰਗ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਨੂੰ ਸਕਿਨ ਕੰਡੀਸ਼ਨਸ ਹੁੰਦੀਆਂ ਨੇ, ਐਗਜ਼ੀਮਾ ਹੋ ਗਿਆ, ਐਲਰਜੀ ਹੋ ਗਈ, ਉਹ ਵੀ ਵੱਧ ਜਾਂਦੀਆਂ ਨੇ, ਠੀਕ ਹੈ ਨਾ। ਜਿਵੇਂ ਹੁਣ ਡਾਇਬਟਿਕ ਦਾ ਪੇਸ਼ੈਂਟ ਆ, ਜਦ ਗਰਮੀ ਜ਼ਿਆਦਾ ਹੁੰਦੀ ਹੈ, ਬਾਡੀ ਜ਼ਿਆਦਾ ਕੰਮ ਕਰਦੀ ਹੈ ਆਪਣੇ ਆਪ ਨੂੰ ਠੰਡਾ ਰੱਖਣ ਲਈ, ਸ਼ੂਗਰ ਜ਼ਿਆਦਾ ਫਲਕਚੁਏਟ ਕਰਦੀ ਹੈ। ਸ਼ੂਗਰ ਦੇ ਪੇਸ਼ੈਂਟਸ ਨੂੰ ਵੀ ਬੜਾ ਧਿਆਨ ਰੱਖਣ ਦੀ ਲੋੜ ਆ। ਤੇ ਤੀਜਾ ਚੌਥੀ ਗੱਲ ਹੈ ਕਿ ਜਿਨ੍ਹਾਂ ਨੂੰ ਰੈਸਪੀਰੇਟਰੀ ਅਸਥਮਾ ਹੈ ਜਾਂ ਕੋਈ ਸੀਓਪੀਡੀ ਹੈ, ਹੁਣ ਪੋਲਨ ਸੀਜ਼ਨ ਆ ਜਾਣਾ, ਝੜ ਪੱਤਝੜ ਦਾ ਸੀਜ਼ਨ ਆ ਜਾਣਾ ਅੱਗੇ ਜਾ ਕੇ, ਫਿਰ ਉਹ ਤੋਂ ਬਾਅਦ ਪੋਲਨ ਹੁੰਦੇ ਆ ਬਹੁਤ, ਸਪਰਿੰਗ ਸੀਜ਼ਨ ਆ ਜਾਂਦਾ, ਤੇ ਉਹ 'ਚ ਵੀ ਬਹੁਤ ਇਨਹੇਲ ਕਰਦੇ ਆ ਤੇ ਬੜੇ ਸਾਹ ਦੀ ਪ੍ਰੋਬਲਮਸ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ ਬੰਦਿਆਂ ਨੂੰ।
ਅੱਛਾ, ਇਹ ਕਿਸ ਤਰ੍ਹਾਂ ਦਾ ਇਹਦਾ ਪਰਹੇਜ਼ ਰੱਖਣ ਤੇ ਕੀ ਕੀ ਕਰਨ ਇਹਦੇ ਲਈ?
ਪਰਹੇਜ਼ ਤਾਂ ਜੀ ਸਭ ਤੋਂ ਵੱਡਾ ਪਰਹੇਜ਼ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਹੱਥ ਸਾਫ਼ ਰੱਖੋ ਆਲਵੇਜ਼, ਬਾਹਰ ਜਾਂਦੇ ਹੋ ਸੈਨੀਟਾਈਜ਼ ਕਰੋ, ਮਾਸਕ ਪਾਓ ਜਿਨ੍ਹਾਂ ਨੂੰ ਰੈਸਪੀਰੇਟਰੀ ਇਲਨੈਸਿਸ ਨੇ। ਸ਼ੂਗਰ ਵਾਲੇ ਪੇਸ਼ੈਂਟ ਗਰਮੀਆਂ 'ਚ ਜ਼ਿਆਦਾ ਅੰਦਰ ਰਹਿਣ, ਬਾਹਰ ਘੁੰਮਣ ਦੀ ਐਕਸਟਰੀਮ ਕੋਈ ਕੰਮ ਨਾ ਕਰਨ ਦੀ ਕੋਸ਼ਿਸ਼ ਕਰਨ ਬਾਹਰ ਜਾ ਕੇ ਇੰਨੀ ਗਰਮੀ 'ਚ।
ਤੇ ਖਾਣ ਪੀਣ ਦਾ ਕੀ ਪਰਹੇਜ਼ ਰੱਖੀਏ ਤੇ ਵਾਟਰ ਲੈਵਲ ਕਿੰਨਾ ਰੱਖੀਏ?
ਦੇਖੋ, ਇੱਕ ਨਾਰਮਲ ਬੰਦੇ ਨੂੰ ਜਿਹਨੂੰ ਕੋਈ ਤਕਲੀਫ ਨਹੀਂ ਹੈ ਹਾਰਟ ਦੀ ਜਾਂ ਕਿਸੇ ਕਿਡਨੀ ਦੀ, ਉਹਨੂੰ ਦਿਨ 'ਚ ਦੋ ਤੋਂ ਤਿੰਨ ਲੀਟਰ ਪਾਣੀ ਪੀਣਾ ਚਾਹੀਦਾ। ਦੋ ਤੋਂ ਤਿੰਨ ਲੀਟਰ ਮਤਲਬ ਇੱਕ ਗਲਾਸ ਦੋ ਸੌ ਐਮ ਐਲ ਦਾ ਹੁੰਦਾ, ਤਾਂ ਐਟਲੀਸਟ ਪੰਦਰਾਂ ਗਲਾਸ ਪੀਣੇ ਚਾਹੀਦੇ ਉਹਨੂੰ ਦਿਨ 'ਚ, ਤਾਂ ਬਾਡੀ ਪ੍ਰੋਪਰ ਡੀਹਾਈਡਰੇਟਡ ਰਹਿ ਹਾਈਡਰੇਟਡ ਰਹਿੰਦੀ ਹੈ।
ਅੱਛਾ, ਨੀਪਾ ਵਾਇਰਸ ਬਹੁਤ ਚਰਚਾ ਦਾ ਵਿਸ਼ਾ ਰਹਿ ਰਿਹਾ, ਕੀ ਮਾਮਲਾ ਹੈ?
ਇਹ ਇੱਕ ਇਹ ਨੀਪਾ ਵਾਇਰਸ ਪਹਿਲੇ ਵੀ ਆ ਚੁੱਕਿਆ, ਨਵਾਂ ਵਾਇਰਸ ਨਹੀਂ ਹੈ, ਪਰ ਹੁਣ ਕੇਸਿਸ ਨਵੇਂ ਆਣੇ ਦੁਬਾਰਾ ਸ਼ੁਰੂ ਹੋਏ ਆ। ਮੋਸਟਲੀ ਕੇਸਿਸ ਆਏ ਆ ਜਿਹੜੇ ਉਹ ਕੇਰਲਾ ਦੇ ਇੱਕ ਵਿਲੇਜ 'ਚ ਆਏ ਸੀ, ਜਿਹਨੂੰ ਹੁਣ ਕੁਆਰੰਟਾਈਨ ਵਗੈਰਾ ਕਰ ਦਿੱਤਾ ਗਿਆ, ਤੇ ਉਹ ਤੋਂ ਬਾਅਦ ਇੰਨੇ ਕੇਸਿਸ ਉਸ ਤੋਂ ਬਾਅਦ ਰਿਪੋਰਟ ਨਹੀਂ ਹੋਇਆ। ਆਪਣੇ ਨਾਰਥ ਇੰਡੀਆ 'ਚ ਜਾਂ ਕਿਤੇ ਜਾਂ ਤਾਮਿਲਨਾਡੂ ਨੇੜੇ ਤੇੜੇ ਸਟੇਟਸ ਵੀ ਨਹੀਂ ਹੋਏ। ਨੀਪਾ ਵਾਇਰਸ ਵੀ ਇੱਕ ਰੈਸਪੀਰੇਟਰੀ ਵਾਇਰਸ ਹੀ ਹੈ। ਇਹ ਵੀ ਤੁਹਾਨੂੰ ਰੈਸਪੀਰੇਟਰੀ ਫੇਲੀਅਰ, ਖਾਂਸ ਹੁੰਦਾ ਸ਼ੁਰੂ ਇੱਦਾਂ ਹੀ ਹੈ, ਖੰਘ, ਜ਼ੁਕਾਮ, ਬੁਖਾਰ ਨਾਲ, ਉਹ ਤੋਂ ਬਾਅਦ ਰੈਸਪੀਰੇਟਰੀ ਫੇਲੀਅਰ ਤੇ ਚਲਿਆ ਜਾਂਦਾ, ਜਿਵੇਂ ਕਰੋਨਾ ਕਰਦਾ ਸੀ। ਇਹ ਤੋਂ ਵੀ ਬਚਣ ਲਈ ਹੁਣ ਬੰਦਿਆਂ ਨੂੰ ਇਹ ਹੈ ਕਿ ਜਿੱਥੇ ਇਹ ਕੇਸਿਸ ਆ ਰਹੇ ਆ, ਤੇ ਹੁਣ ਜਿਵੇਂ ਪੰਜਾਬ 'ਚ ਤਾਂ ਹਜੇ ਕੋਈ ਕੇਸ ਹੈ ਨਹੀਂ, ਪਰ ਜਿੱਥੇ ਵੀ ਜਿਵੇਂ ਕੇਰਲਾ 'ਚ ਕੇਸਿਸ ਨੇ, ਮੋਸਟਲੀ ਆਹੀ ਕਿਹਾ ਜਾਂਦਾ ਵੀ ਘਰਾਂ 'ਚ ਰਹੋ, ਹੱਥ ਹੱਥ ਚੰਗੀ ਤਰ੍ਹਾਂ ਧੋਵੋ ਆਪਣਾ, ਬਾਹਰ ਕਿਸੇ ਨੂੰ ਮਿਲਦੇ ਹੋ ਜਾਂ ਕਰਦੇ ਹੋ ਤਾਂ ਐਟਲੀਸਟ ਥੋੜ੍ਹਾ ਦੋ ਫੁੱਟ ਦਾ ਡਿਸਟੈਂਸ ਰੱਖ ਕੇ ਮਿਲੋ।
ਹੂੰ। ਅੱਛਾ, ਇਹ ਇਹਦੇ ਰਿਐਕਸ਼ਨ, ਹਰਕਤਾਂ ਕਿੱਥੋਂ ਪਤਾ ਲੱਗਦੀਆਂ ਨੇ ਜੇ ਇਹਦੇ ਹੋਣ ਲੱਗ ਜਾਵੇ ਕਿਸੇ ਨੂੰ ਜਾਂ ਕੁਛ ਹੋਵੇ?
ਦੇਖੋ, ਨਿਪਾ ਵਾਇਰਸ ਇੱਕ ਨੋਰਮਲ ਵਾਇਰਸ ਵਾਂਗੂ ਹੀ ਪਹਿਲਾਂ ਐਕਟ ਕਰਦਾ, ਜਿਵੇਂ ਕਰੋਨਾ ਵਾਇਰਸ ਪਹਿਲਾਂ ਥੋੜ੍ਹਾ ਜ਼ੁਕਾਮ ਆਉਂਦਾ ਹੈ, ਬੁਖਾਰ ਆਉਂਦਾ ਹੈ, ਤੇ ਜਿਵੇਂ ਰੈਸਪੀਰੇਟਰੀ ਇਲਨੈਸ ਆਪਾਂ ਏ ਆਰ ਡੀ ਐਸ ਕਹਿੰਦੇ ਹਾਂ ਉਹਨੂੰ, A R D S acute respiratory distress syndrome ਹੁੰਦਾ ਹੈ ਕਿ ਇੱਕਦਮ ਕੋਈ ਵਾਇਰਸ ਗਿਆ ਤੇ ਆਪਣੀ ਛਾਤੀ 'ਚ ਸੋਜਾ ਆ ਗਿਆ ਲੰਗਸ 'ਚ, ਤੇ ਉਹਦੇ ਕਾਰਨ ਹੁਣ ਬੰਦਾ ਸਾਹ ਨਹੀਂ ਲੈ ਪਾ ਰਿਹਾ। ਇਹ ਐਕਸਟਰੀਮ ਕੰਡੀਸ਼ਨ ਨੇ। ਮੋਸਟਲੀ ਸੱਠ ਸੱਤਰ ਪਰਸੈਂਟ ਬੰਦੇ ਆਪ ਵੀ ਠੀਕ ਹੋ ਜਾਂਦੇ ਨੇ, ਪਰ ਕੁਝ ਚਾਲੀ ਪੰਤਾਲੀ ਪਰਸੈਂਟ ਬੰਦੇ ਫਿਰ ਅੱਗੇ ਰੈਸਪੀਰੇਟਰੀ ਨਮੋਨੀਆ 'ਚ ਵੀ ਚਲੇ ਜਾਂਦੇ ਨੇ।
ਅੱਛਾ, ਕਿਹੜੀ ਉਮਰ ਦੇ ਲੋਕਾਂ ਨੂੰ ਜ਼ਿਆਦਾ ਇਹ ਦਿੱਕਤਾਂ ਆਉਂਦੀਆਂ ਨੇ, ਇਫੈਕਟ ਕਰੂਗਾ?
ਯੂਜਲੀ ਬੱਚਿਆਂ ਨੂੰ ਤੇ ਐਲਡਰਲੀ ਨੂੰ, ਤੇ ਜਿਨ੍ਹਾਂ ਨੂੰ ਕੋਈ ਕੋਮੋਰਬਿਡਿਟੀਜ਼ ਆ। ਕੋਮੋਰਬਿਡਿਟੀਜ਼ ਮਤਲਬ ਹਾਰਟ ਦੀ ਡਿਜ਼ੀਜ਼ ਆ, ਕਿਡਨੀ ਦੀ ਡਿਜ਼ੀਜ਼ ਆ ਜਾਂ ਕੋਈ ਹੋਰ ਡਿਜ਼ੀਜ਼ ਆ।
ਅੱਛਾ, ਹੋਰ ਵੀ ਇਹਦੇ ਨਾਲ ਕੋਈ ਸੰਬੰਧੀ ਜੁੜੇ ਹੁੰਦੇ ਨੇ ਇਹ ਲੱਛਣ ਜਿਹੜੇ ਹੁੰਦੇ?
ਹੋਰ ਸੰਬੰਧੀ ਲੱਛਣ ਤਾਂ ਆਹੀ ਨੇ ਮੇਨਲੀ ਜੀ, ਖੰਘ, ਜ਼ੁਕਾਮ, ਗਲਾ ਖਰਾਬ ਹੋਣਾ, ਹੈਡੇਕ ਹੋਣਾ, ਆਪਣਾ ਬੁਖਾਰ ਆਉਣਾ, ਇਹ ਮੇਨ ਸਿੰਪਟਮਸ ਹੁੰਦੇ ਨੇ।
ਹੂੰ ਅੱਛਾ, ਕਿਸ ਤਰ੍ਹਾਂ ਬਚਾਅ ਰੱਖਿਆ ਜਾਵੇ ਇਸ ਤੋਂ?
ਨਿਪਾ ਵਾਇਰਸ ਤੋਂ ਦੇਖੋ, ਜਿਵੇਂ ਕਰੋਨਾ ਦਾ ਸੀ ਉਵੇਂ ਹੀ ਹੈ ਇਹ ਵੀ ਨਾ, ਕਿ ਤੁਸੀਂ, ਮੈਂ ਜਿਵੇਂ ਬਾਰ-ਬਾਰ ਕਹਿ ਰਿਹਾ ਕਿ ਆਪਣੇ ਹੱਥ ਬਾਰ-ਬਾਰ ਰੈਗੂਲਰਲੀ ਧੋ, ਠੀਕ ਹੈ ਨਾ, ਤੇ ਬਾਹਰ ਭੀੜ ਭੜੱਕੇ ਵਾਲੇ ਅ, ਇਲਾਕਿਆਂ 'ਚ ਨਾ ਜਾਇਆ ਜਾਵੇ, ਤੇ ਆਪਣੇ ਘਰੇ ਜਦ ਵੀ ਤੁਸੀਂ ਬਾਹਰ ਆਉਂਦੇ ਹੋ, ਪਹਿਲਾਂ ਮੇਕ ਸ਼ੋਰ ਕਰੋ ਕਿ ਤੁਸੀਂ ਆਪਣੇ ਆਪ ਨੂੰ ਹ- ਸਾਫ਼ ਕਰ ਰਹੇ ਹੋ, ਕੱਪੜੇ ਵਗੈਰਾ ਸਾਈਡ ਕਰ ਰਹੇ ਹੋ, ਤੇ ਉਹ ਤੋਂ ਬਾਅਦ ਜਾ ਕੇ ਘਰੇ ਬੈੱਡ ਤੇ ਕਿਸੇ ਨੂੰ ਮਿਲ ਰਹੇ ਹੋ।
ਹੂੰ। ਕੋਈ ਪੰਜਾਬ ਦੇ ਸਿਵ- ਇਹ Ludhiana ਸਿਵਲ ਹਸਪਤਾਲ ਵਿੱਚ ਕੋਈ ਰੱਖਿਆ ਗਿਆ ਇਹਦੇ ਲਈ ਪ੍ਰੀਕਾਸ਼ਨਸ ਜਾਂ ਕੋਈ ਵਾਰਡ ਰੱਖਿਆ ਗਿਆ ਇਹਦੇ ਲਈ?
ਕਿਉਂਕਿ ਹਜੇ ਤੱਕ ਕੋਈ ਕੇਸਿਸ ਆਉਣ ਦੀ, it is very early to say ਕਿ ਕੋਈ ਕੇਸਿਸ ਆਊਗਾ ਵੀ ਨਹੀਂ ਆਊਗਾ।
ਹੂੰ
ਉੱਥੇ ਵੀ ਕੇਰਲਾ 'ਚ ਜ਼ਿਆਦਾ ਕੇਸਿਸ ਨਹੀਂ ਹੋਏ ਹਜੇ, ਤਾਂ ਹਜੇ ਇੱਦਾਂ ਹੈ ਕਿ ਆਪਣੇ ਕੋਲ ਡੈਡੀਕੇਟਿਡ ਵਾਰਡਸ ਹੈਗੇ ਆ, ਜਿਵੇਂ ਕਰੋਨਾ ਟਾਈਮ ਵੀ ਬਣੇ ਹੋਏ ਸੀ ਤੇ ਪਹਿਲਾਂ ਵੀ ਆਪਣੇ ਕੋਲ ਡੈਡੀਕੇਟਿਡ ਵਾਰਡ ਹੈਗੇ ਆ।
ਹੂੰ ਹੂੰ।
ਜੇ ਆਉਂਦੇ ਆ ਤਾਂ ਵੀ can open them.
ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕਰਨਾ ਚਾਹੋਗੇ?
ਲੋਕਾਂ ਨੂੰ ਆਹੀ ਅਵੇਅਰ ਕਰਨਾ ਚਾਹੂੰਗਾ ਕਿ ਆਪਣੇ ਆਪ ਨੂੰ ਮ, ਸੁਰੱਖਿਅਤ ਰੱਖੋ, ਠੰਡ ਤੋਂ, ਗਰਮੀਆਂ ਤੋਂ ਬਚੋ, ਪਾਣੀ ਪੂਰਾ ਰੱਜ ਕੇ ਪੀਓ, ਤੇ ਜੇ ਕਿਸੇ ਨੂੰ ਹਾਰਟ ਦੀ ਕੰਡੀਸ਼ਨ ਹੈ ਜਾਂ ਕੋਈ ਕੰਡੀਸ਼ਨ ਹੈ, ਉਹ ਆਪਣਾ ਖਾਸ ਕਰ ਜ਼ਿਆਦਾ ਧਿਆਨ ਰੱਖੇ।
ਹਮ, ਬਿਲਕੁਲ, ਇਹ ਸਾਡਾ ਸੀਗਾ ਡਾਕਟਰ ਸ਼ੁਭਮ, ਜਿਨ੍ਹਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੌਸਮ ਦਾ ਮਿਜ਼ਾਜ ਜਦੋਂ ਬਦਲ ਰਿਹਾ ਤੇ ਉਸ ਤੋਂ ਬਾਅਦ ਆਪਾਂ ਕਿਸ ਤਰ੍ਹਾਂ ਪ੍ਰੀਕਾਸ਼ਨ ਰੱਖਣੇ, ਕਿ ਨੀਪਾ ਵਾਇਰਸ ਦਾ ਅ, ਇੱਕ ਅ, ਛਿੜੀ ਹੋਈ ਹੈ, ਜਿਵੇਂ ਕਿ ਕੌ- ਕਰੋਨਾ ਵਾਇਰਸ ਸੀਗਾ, ਉਸ ਦੇ ਨਾਲ ਨਾਲ ਕਿਸ ਤਰ੍ਹਾਂ ਪ੍ਰੀਕਾਸ਼ਨ ਰੱਖਣੇ ਆ। ਖਾਂਸੀ, ਬੁਖਾਰ, ਜ਼ੁਕਾਮ ਇਸ ਤਰ੍ਹਾਂ ਹੁੰਦਾ ਵਾ ਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਹੁੰਦਾ ਤੇ ਤੁਸੀਂ ਤੁਰੰਤ ਹੀ ਡਾਕਟਰ ਕੋਲ ਜਾ ਕੇ ਇਸ ਦੀ ਦਵਾਈ ਜ਼ਰੂਰ ਲਓ। ਜੇਕਰ ਤੁਹਾਨੂੰ ਜ਼ਿਆਦਾ ਹੋ ਰਿਹਾ ਤੇ ਤੁਸੀਂ ਆਪਣਾ ਹਸਪੀਟਲ ਦੇ ਵਿੱਚ ਆ ਕੇ ਜ਼ਰੂਰ ਚੈੱਕਅਪ ਕਰਾਓ। ਜੁੜੋ Ludhiana Live ਦੇ ਨਾਲ ਯੋਮ ਰਿਪੋਰਟ, ਧੰਨਵਾਦ।